ਮੰਤਰੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪੰਜਾਬ ਦੇ ਵਿੱਚ ਸਪੈਸ਼ਲ ਡੇਂਗੂ ਵਿਰੋਧੀ ਕੈਂਪੇਨ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਅਰਬਨ ਖੇਤਰ ਫਾਜ਼ਿਲਕਾ ਦੇ ਵਿੱਚ ਸਪੈਸ਼ਲ ਡੇਂਗੂ ਕੰਟਰੋਲ ਅਭਿਆਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਮਾਨਯੋਗ ਸਿਵਲ ਸਰਜਨ ਫਾਜ਼ਿਲਕਾ ਡਾਕਟਰ ਚੰਦਰ ਸ਼ੇਖਰ ਕੱਕੜ ਜੀ ਅਤੇ ਜ਼ਿਲ੍ਹਾ ਮਹਾਂਮਾਰੀ ਕੰਟਰੋਲ ਅਫਸਰ ਡਾਕਟਰ ਸੁਨੀਤਾ ਜੀ ਵੱਲੋਂ ਅੱਜ ਚੱਲ ਰਹੇ ਕੰਮ ਦਾ ਨਿਰੀਖਣ ਕੀਤਾ ਗਿਆ।
ਟ੍ਰੇਨਿੰਗ ਦਿੱਤੀ ਗਈ। ਘਰ ਦੇ ਵਿੱਚ ਕੋਈ ਫ੍ਰਿਜ ਦੀ ਟਰੇ ਹੈ, ਕੋਈ ਮਨੀ ਪਲਾਂਟ ਹੈ, ਕੋਈ ਬਰਡ ਸਪੌਟ ਹੈ, ਕਿਤੇ ਵੀ ਜਿਹੜਾ ਫਰੈਸ਼ ਵਾਟਰ ਪਿਆ, ਬੱਚੇ ਜਾ ਕੇ ਸਾਡੇ ਚੈੱਕ ਕਰਦੇ ਆ। ਫਿਰ ਅਸੀਂ ਇਹਨਾਂ ਨੂੰ ਡੈਂਗੂ ਦਾ ਲਾਰਵਾ ਦਿਖਾਇਆ, ਇਹ ਉੱਥੇ ਲਾਰਵਾ ਦੇਖਦੇ ਆ ਔਰ ਜਿਹੜਾ ਲਾਰਵਾ ਹੈ ਉਹਨੂੰ ਟਾਈਮ ਤੇ ਜੇ ਇਹਨਾਂ ਨੂੰ ਮਿਲ ਜਾਂਦਾ ਤਾਂ ਡਿਸਟਰੋਏ ਕੀਤਾ ਜਾਂਦਾ ਹੈ। ਔਰ ਉਦੋਂ ਬਾਅਦ ਇਹ ਘਰਦਿਆਂ ਨੂੰ ਸਾਰੀਆਂ ਪ੍ਰੀਕਾਸ਼ਨਸ ਦਿੰਦੇ ਆ ਵੀ Friday is a dry day। ਇਸ ਡਰਾਈ ਦੇ ਤਹਿਤ ਘਰ ਦੇ ਵਿੱਚ ਜਿੱਥੇ ਵੀ ਵਾਟਰ ਦੀ ਕਲੈਕਸ਼ਨ ਹੈ, ਉਹਨੂੰ ਡੋਲ੍ਹ ਦਿੱਤਾ ਜਾਵੇ ਤਾਂ ਕਿ ਲਾਰਵਾ ਡਿਸਟਰੋਏ ਹੋ ਜਾਵੇ। ਇਹਨਾਂ ਟੀਮਾਂ ਵੱਲੋਂ ਜਿਵੇਂ ਪਲਸ ਪੋਲੀਓ ਤੋਂ ਹਰ ਘਰ ਖੜਕਾ ਕੇ ਅਸੀਂ ਦਵਾਈ ਬੂੰਦਾਂ ਪਿਆਉਂਦੇ ਹਾਂ, ਇਹਨਾਂ ਨੇ ਹਰ ਘਰ ਖੜਕਾ ਕੇ ਉੱਥੇ ਜਾ ਕੇ ਲਾਰਵਾ ਲੱਭਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ ਨੂੰ ਜਾਗਰਤ ਕੀਤਾ ਹੈ। ਇਸ ਤੋਂ ਬਾਅਦ ਸਾਡੀਆਂ ਜਿੰਨੀਆਂ ਵੀ ਟੀਮਾਂ ਕੰਮ ਕਰ ਰਹੀਆਂ, ਉਹਨਾਂ ਵੱਲੋਂ ਆਪਦੇ ਆਪਦੇ ਏਰੀਆ ਦੇ ਵਿੱਚ ਜਾ ਕੇ 10 ਤੋਂ 15 ਘਰ ਕੀਤੇ ਜਾਣਗੇ ਤਾਂ ਕਿ ਜਿਹੜੀ ਐਕਟੀਵਿਟੀ ਹੈ, ਜਿਹੜਾ ਸੰਦੇਸ਼ ਹੈ ਸਾਡਾ ਸ਼ਹਿਰ ਦੇ ਇੱਕ ਇੱਕ ਕੋਨੇ ਤੱਕ ਪਹੁੰਚ ਜਾਵੇ। ਧੰਨਵਾਦ। ਫਾਜ਼ਿਲਕਾ ਡਿਸਟ੍ਰਿਕਟ 'ਚ ਚੱਲ ਰਹੀ ਹੈ, ਫਾਜ਼ਿਲਕਾ ਡਿਸਟ੍ਰਿਕਟ 'ਚ ਚੱਲ ਰਹੀ ਹੈ ਜੀ। ਜਿੰਨੇ ਸਾਡੇ ਅਰਬਨ ਏਰੀਆਜ਼ ਹੈ, ਜਲਾਲਾਬਾਦ ਹੈ, ਫਾਜ਼ਿਲਕਾ ਹੈ, ਅਬੋਹਰ ਹੈ, ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬੱਚੇ ਪਿੰਡਾਂ ਚੋਂ ਆਉਂਦੇ ਸੀ, ਅੱਜ ਅਸੀਂ ਉਹਨਾਂ ਬੱਚਿਆਂ ਨੂੰ ਪਿੰਡਾਂ 'ਚ ਹੀ ਰੱਖ ਕੇ ਇਹ ਕੈਂਪੇਨ ਨੂੰ ਅਸੀਂ ਐਕਟੀਵੇਟ ਕੀਤਾ।
ਸਾਡੇ ਕੋਲ ਫਾਜ਼ਿਲਕਾ ਜ਼ਿਲ੍ਹੇ ਦੇ ਟੋਟਲ 245 ਕੇਸ ਨੇ ਔਰ ਜਿਹਦੇ ਵਿੱਚ ਫਾਜ਼ਿਲਕਾ ਦੇ ਜਿਹੜੇ ਕੇਸ, ਅਰਬਨ ਫਾਜ਼ਿਲਕਾ ਦੇ ਕੇਸ ਨੇ, ਉਹ 46 ਕੇਸ ਨੇ ਔਰ ਜਿਹਦੇ ਵਿੱਚੋਂ ਜਿਹੜੇ ਆਪਣੇ 11 ਕੇਸ ਐਕਟਿਵ ਨੇ, ਬਾਕੀ ਸਾਰੇ ਮਰੀਜ਼ ਜਿਹੜੇ ਨੇ ਠੀਕ ਹੋ ਚੁੱਕੇ ਨੇ। ਬਿਲਕੁਲ, ਇਹ ਆਪਣੇ ਮਾਨਯੋਗ ਸਿਹਤ ਮੰਤਰੀ ਜੀ ਤੋਂ ਪ੍ਰਾਪਤ ਹਦਾਇਤਾਂ ਦੇ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਇਹ ਕੈਂਪੇਨ ਚੱਲ ਰਹੀ ਹੈ, ਜਿਹੜੀ ਕਿ ਸਪੈਸ਼ਲੀ ਸ਼ੁੱਕਰਵਾਰ ਦੇ ਦਿਨ ਜਿਹੜੀ ਹੁੰਦੀ ਹੈ। ਇਸ ਵਾਰ ਜਿਸ ਤਰ੍ਹਾਂ ਸ਼ੁੱਕਰਵਾਰ ਗੁਰਪੁਰਬ ਸੀਗੀ, ਤਾਂ ਇਸ ਵਾਰੀ ਆਪਾਂ ਜਿਹੜੀ 2 ਦਿਨ ਕੈਂਪੇਨ ਕੀਤੀ ਹੈ, ਬੁੱਧਵਾਰ ਔਰ ਵੀਰਵਾਰ, ਜਿਹਦੇ ਵਿੱਚ ਆਪਾਂ ਘਰ ਘਰ ਜਾ ਕੇ ਜਿਹੜੇ ਆਪਣੇ ਨਰਸਿੰਗ ਕਾਲਜ ਦੇ ਸਟੂਡੈਂਟਸ ਨੇ, ਉਹਨਾਂ ਦੀ ਹੈਲਪ ਲਈ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਆਸ਼ਾਸ ਨੇ, ਏਐਨਐਮਸ ਨੇ, ਸੀਐਚਓਸ ਨੇ ਪਿੰਡਾਂ ਦੇ ਵਿੱਚ, ਸਾਰਿਆਂ ਨੂੰ ਜਿਹੜੇ ਨੇ ਘਰ ਘਰ ਜਾ ਕੇ ਡੋਰ ਟੂ ਡੋਰ ਐਕਟੀਵਿਟੀ ਹੋ ਰਹੀ ਹੈ, ਜਿਹਦੇ ਵਿੱਚ ਆਪਾਂ ਜਾ ਕੇ ਲਾਰਵਾ ਚੈੱਕ ਕਰਦੇ ਹਾਂ ਔਰ ਲੋਕਾਂ ਨੂੰ ਇਹ ਹਦਾਇਤ ਕਰਦੇ ਹਾਂ ਕਿ ਜੇਕਰ ਉਹਨਾਂ ਦੇ ਘਰ ਵਿੱਚ ਕਿਤੇ ਵੀ ਸਾਫ਼ ਪਾਣੀ ਜਾਂ ਕਿਤੇ ਵੀ ਕੋਈ ਪਾਣੀ ਸਟੋਰ ਕੀਤਾ ਹੋਇਆ ਹੈ, ਤਾਂ ਉਹਨੂੰ ਹਫਤੇ ਦੇ ਵਿੱਚ ਇੱਕ ਵਾਰ ਜਿਹੜਾ ਹੈ ਉਹਨੂੰ ਜ਼ਰੂਰ ਉਹਨੂੰ ਸਾਫ਼ ਕਰੋ।
ਡਾਕਟਰ ਸਾਹਿਬ, ਜ਼ਿਲ੍ਹੇ ਦੇ ਵਿੱਚ ਡੇਂਗੂ ਦੇ ਕਿੰਨੇ ਕੇਸ ਜਿਹੜੇ ਆ ਐਡਮਿਟ ਹੈ ਇਸ ਟਾਈਮ ਆਪਣੇ ਕੋਲ?
ਇਸ ਟਾਈਮ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਕੇਸ ਐਡਮਿਟ ਹੈ, ਬਾਕੀ ਸਾਰੇ ਕੇਸ ਜਿਹੜੇ ਨੇ ਉਹ ਘਰਾਂ ਦੇ ਵਿੱਚ ਨੇ।
ਅਸੀਂ ਘਰੇ ਗਏ ਸੀਗੇ ਜੀ, ਮਰੀਜ਼ ਬਿਲਕੁਲ ਸਹੀ ਹੈ ਔਰ ਇਹਦੇ ਪਲੇਟਲੈਟਸ 1,19,000 ਹੈ ਔਰ ਇਸ ਸਮੇਂ ਪੇਸ਼ੈਂਟ ਨੂੰ ਜਿਹੜਾ ਹੈਗਾ ਫੀਵਰ ਵੀ ਦੁਬਾਰਾ ਨਹੀਂ ਹੋ ਰਿਹਾ। ਤਾਂ ਉਸ ਨੂੰ ਅਸੀਂ ਸਾਰੀਆਂ ਜੋ ਬਣਦੀਆਂ ਹਦਾਇਤਾਂ ਹੈ, ਜੋ ਜ਼ਰੂਰੀ ਹਦਾਇਤਾਂ ਹੈ, ਉਹਨਾਂ ਨੂੰ ਮੈਂ ਦੱਸ ਦਿੱਤੀਆਂ ਵੀ ਆਹ ਤੁਸੀਂ ਕਰਨਾ ਹੈ ਤੇ ਜ਼ਰੂਰਤ ਪੈਣ ਤੇ ਸਾਡੇ ਹਸਪਤਾਲ, ਸਿਵਲ ਹਸਪੀਟਲ ਦੇ ਵਿੱਚ ਸਾਰੇ ਪ੍ਰਬੰਧ ਹੈ ਤੇ ਉੱਥੇ ਉਹ ਆ ਸਕਦੇ ਆ। ਪਰ ਕਿਉਂਕਿ ਇਹ ਮਰੀਜ਼, ਮੈਂ ਖੁਦ ਮੈਡੀਕਲ ਸਪੈਸ਼ਲਿਸਟ ਹੈ, ਮੈਨੂੰ ਚੰਗੀ ਤਰ੍ਹਾਂ ਦੇਖ ਲਿਆ, ਮਰੀਜ਼ ਬਿਲਕੁਲ ਠੀਕ ਹੈ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਫਾਜ਼ਿਲਕਾ ਦੇ ਨਿਵਾਸੀਆਂ ਲਈ ਤੁਹਾਡਾ ਕੀ ਸੰਦੇਸ਼ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਦੱਸੂੰਗਾ ਜੀ, ਇਸ ਮਰੀਜ਼ ਦੇ ਘਰੇ ਗਏ ਤਾਂ ਕਿਤੇ ਇਹ ਕਹਿ ਰਹੇ ਸੀ ਲਾਰਵਾ ਨਹੀਂ ਹੈ, ਤਾਂ ਜਦੋਂ ਮੈਂ ਇੱਥੇ ਚੰਗੀ ਤਰ੍ਹਾਂ ਦੇਖਿਆ ਤਾਂ ਇੱਥੇ ਇੱਕ ਪਲਾਂਟ ਲੱਗਿਆ ਸੀ, ਉਹਦੇ ਵਿੱਚ ਥੋੜਾ ਜਿਹਾ ਪਾਣੀ ਕਲੈਕਟਡ ਸੀਗਾ। ਜਿਵੇਂ ਅਸੀਂ ਕਹਿੰਦੇ ਹਾਂ ਵੀ ਲਾਰਵਾ ਇੱਕ ਸਿੱਕੇ ਜਿੰਨੀ ਥਾਂ ਤੇ ਵੀ ਫੈਲ ਸਕਦਾ ਹੈ, ਇੱਥੇ ਆਲਮੋਸਟ ਦੋ ਤਿੰਨ ਸਿੱਕੇ ਜਿੰਨੀਆਂ ਥਾਂ 'ਚ ਉਸ ਪਾਣੀ 'ਚ ਲਾਰਵਾ ਮਿਲਿਆ ਸਾਨੂੰ। ਤਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਪਾਣੀ ਦੀ ਕਲੈਕਸ਼ਨ ਹੈ, ਉਹਨੂੰ ਰੋਕਿਆ ਜਾਵੇ ਸ਼ਹਿਰ ਵਾਲਿਆਂ ਨੂੰ। ਭਾਵੇਂ ਦੀ ਉਹ ਬੂਟਾ ਹੈਗਾ, ਕੋਈ ਮਨੀ ਪਲਾਂਟ ਹੈ, ਕੋਈ ਐਕੁਏਰੀਅਮ ਹੈ, ਕੋਈ ਬਰਡਸ ਨੂੰ ਅਸੀਂ ਪੌਟਸ ਨੂੰ ਪਾਣੀ ਦਿੰਦੇ ਹਾਂ, ਫਰਿੱਜ ਦੇ ਪਿੱਛੇ ਟਰੇ ਹੈ, ਕਿਤੇ ਵੀ ਜਿਹੜਾ ਪਾਣੀ ਹੈ ਉਹ 7 ਦਿਨ ਦੇ ਵਿੱਚ ਨਵਾਂ ਜਿਹੜਾ ਖੜਾ ਪਾਣੀ ਹੈ ਉਸ 'ਚ ਲਾਰਵਾ ਫੈਲ ਸਕਦਾ ਹੈ, ਉਸ ਨੂੰ ਸਾਫ਼ ਕੀਤਾ ਜਾਵੇ। ਅਸੀਂ ਸਾਰੇ ਨਰਸਿੰਗ ਕਾਲਜਸ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੇ ਸਾਨੂੰ ਸਮੂਹ ਬੱਚੇ ਦੇ ਕੇ ਇਹ ਸਾਡੀ 2 ਦਿਨ ਦੀ ਐਕਟੀਵਿਟੀ ਦੇ ਵਿੱਚ, ਜਿਵੇਂ ਪਲਸ ਪੋਲੀਓ 'ਚ ਅਸੀਂ ਕੰਮ ਕਰਦੇ ਹਾਂ, ਉਸ ਪੈਟਰਨ ਤੇ ਘਰ ਘਰ ਜਾ ਕੇ ਕੰਮ ਕੀਤਾ ਹੈ। ਅਸੀਂ ਇਹਨਾਂ ਬੱਚਿਆਂ ਦੇ ਵਿਸ਼ੇਸ਼ ਧੰਨਵਾਦੀ ਹਾਂ।
Thank you. ਕਿਹੜੇ ਕਾਲਜ ਵੱਲੋਂ ਇਸ ਏਰੀਆ ਦੇ ਵਿੱਚ ਕੈਂਪੇਨ ਦੇ ਵਿੱਚ ਭਾਗ ਲਿਆ?
ਮੈਂ ਸੱਚਖੰਡ ਨਰਸਿੰਗ ਕਾਲਜ ਦੇ ਵਿੱਚੋਂ ਇਸ ਕੈਂਪੇਨ ਦੇ ਵਿੱਚ ਭਾਗ ਲਿਆ ਹੈ। ਅੱਜ ਅਸੀਂ ਫਾਜ਼ਿਲਕਾ ਬਸਤੀ ਦੇ ਮੁਹੱਲੇ ਦੇ ਵਿੱਚ ਜਾ ਕੇ ਲੋਕਾਂ ਨੂੰ ਡੇਂਗੂ ਦੇ ਬਾਰੇ ਅਵੇਅਰ ਕੀਤਾ। ਉੱਥੇ ਜਾ ਕੇ ਅਸੀਂ ਲੋਕਾਂ ਨੂੰ ਦੱਸਿਆ ਕਿ ਅੱਜ ਕੱਲ੍ਹ ਡੇਂਗੂ ਲਾਰਵਾ ਕੀ ਹੈ, ਬਹੁਤ ਜ਼ਿਆਦਾ ਫੈਲ ਰਿਹਾ। ਇਸ ਕਰਕੇ ਤੁਹਾਨੂੰ ਕੀ ਹੈ, ਪਾਣੀ ਦੀਆਂ ਟੈਂਕੀਆਂ ਜਾਂ ਫਿਰ ਆਪਣੇ ਆਸ-ਪਾਸ ਪਾਣੀ ਸਟੋਰ ਕਰਕੇ ਨਹੀਂ ਰੱਖਣਾ ਲੰਬੇ ਸਮੇਂ ਤੱਕ। ਉਹਨੂੰ ਡੇ ਟੂ ਡੇ ਕਲੀਨ ਕਰਦੇ ਰਹਿਣਾ ਆ ਤੇ ਆਪਣੇ ਪੂਰੀ ਬਾਡੀ ਨੂੰ ਕਵਰ ਕਰਕੇ ਰੱਖਣਾ ਆ ਤਾਂ ਕਿ ਮੱਛਰ ਤੁਹਾਨੂੰ ਨਾ ਕੱਟ ਸਕੇ। ਤੇ ਉਹਨਾਂ ਨੂੰ ਇਹ ਅਵੇਅਰਨੈਸ ਦਿੱਤੀ ਹੈ ਕਿ ਡੇਂਗੂ ਤੋਂ ਮੋਸਟਲੀ ਜਿੰਨਾ ਹੋ ਸਕੇ ਬਚ ਕੇ ਰਹੋ।
ਮੈਂ ਸੱਚਖੰਡ ਕਾਲਜ ਨਰਸਿੰਗ, ਸੱਚਖੰਡ ਕਾਲਜ ਦੀ ਸਟੂਡੈਂਟ ਹਾਂ।
ਹਾਂਜੀ।
ਤੇ ਅੱਜ ਅਸੀਂ ਲੋਕਾਂ ਨੂੰ ਡੇਂਗੂ ਬਾਰੇ ਜਾਗਰੂਕ ਕੀਤਾ ਕਿ ਆਪਾਂ ਕਿੱਦਾਂ ਇਹਦੇ ਤੋਂ ਬਚਾਅ ਕਰ ਸਕਦੇ ਹਾਂ। ਅਗਰ ਕਿਸੇ ਨੂੰ ਮਤਲਬ ਬੁਖਾਰ ਵਗੈਰਾ ਹੈਗਾ ਤਾਂ ਉਹ ਮਤਲਬ ਸਿਵਲ ਹਸਪੀਟਲ ਦੇ 21 ਨੰਬਰ ਕਮਰੇ 'ਚ ਜਾ ਕੇ ਆਪਦਾ ਚੈੱਕਅਪ ਕਰਵਾ ਸਕਦੇ ਆ ਤੇ ਇਸ ਤੋਂ ਬਚ ਸਕਦੇ।
ਹਾਂਜੀ ਸਰ।
ਅੱਜ ਦੀ ਕੈਂਪੇਨ ਦੇ ਵਿੱਚ ਸਰ ਤੁਹਾਡੇ ਜਿਹੜਾ ਕਿਹੜਾ ਕਾਲਜ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਸ ਕੈਂਪੇਨ 'ਚ ਭਾਗ ਲਿਆ, ਇਹਦੇ ਬਾਰੇ ਦੱਸੋ।
ਮੈਂ ਮੀਰਾ ਕਾਲਜ ਤੋਂ ਨਰਸਿੰਗ ਟਿਊਟਰ ਹੈਗਾ ਤੇ ਮੇਰੇ ਕਾਲਜ ਦੇ 2 ਦਿਨ ਤੋਂ ਸਟੂਡੈਂਟ ਇੱਥੇ ਕੰਮ ਕਰ ਰਹੇ ਹੈ। ਸਾਡੇ ਕਾਲਜ ਦੇ ਸਟੂਡੈਂਟ ਦੀ ਡਿਊਟੀ ਸਿਵਲ ਸਰਜਨ ਦਫ਼ਤਰ ਵੱਲੋਂ ਮੀਟਿੰਗ ਕਰਕੇ ਲਾਈ ਗਈ ਸੀਗੀ ਤੇ ਉਹ ਉਹਨਾਂ ਨੇ ਘਰ ਘਰ ਜਾ ਕੇ ਸਾਰੇ ਸਟੂਡੈਂਟਸ ਨੇ ਅਵੇਅਰ ਕੀਤਾ ਲੋਕਾਂ ਨੂੰ ਕਿ ਕਿਵੇਂ ਡੇਂਗੂ ਫੈਲਦਾ ਹੈ, ਕਿਵੇਂ ਇਹਦੇ ਕੀ ਲੱਛਣ ਹੁੰਦੇ ਹੈ ਤੇ ਕਿਵੇਂ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ। ਤੇ ਸਰ, ਹਰੇਕ ਘਰ 'ਚ ਜਾ ਕੇ ਇਹਨਾਂ ਨੇ ਦੱਸਿਆ ਵੀ ਜੇ ਤੁਹਾਨੂੰ ਕੋਈ ਲੱਛਣ ਆਵੇ ਡੇਂਗੂ ਬੁਖਾਰ ਦਾ, ਤਾਂ ਤੁਸੀਂ ਕਮਰਾ ਨੰਬਰ 21 'ਚ ਜਾ ਕੇ ਸਿਵਲ ਹਸਪੀਟਲ ਆਪਦਾ ਸੈਂਪਲ ਦੇਣਾ ਹੈ। Thank you sir.